ਹੁਣ ਆਹ ਜਿਹੜੇ ਪ੍ਰੋਜੈਕਟ ਦੱਸੇ ਜਾ ਰਹੇ ਆ ਵੀ ਮੈਂ ਆਹ ਕਰ ਰਿਹਾ, ਉਹ ਕਰ ਰਿਹਾ, ਮੈਂ ਆਹ ਕੀਤਾ ਜਾਂ ਉਹ ਕੀਤਾ, ਲੋਕਾਂ ਨੂੰ ਬਹੁਤਿਆਂ ਨੂੰ ਪਤਾ ਹੈ। ਮੈਂ ਤਾਂ ਇੱਕ ਚੀਜ਼ ਨਹੀਂ ਦੱਸਦਾ ਕਿਸੇ ਨੂੰ ਮੈਂ ਕੀਤੀ ਹੈ, ਤੇ ਲੋਕ ਕਹਿੰਦੇ ਆ ਤੂੰ ਕੀਤੀ ਹੈ।
ਹੂੰ। ਉਹ ਤਾਂ ਹਲਵਾਰੇ ਵਾਲੇ ਏਅਰਪੋਰਟ ਦਾ ਵੀ ਜ਼ਿਕਰ ਕਰਦੇ ਆ, ਐਲੀਵੇਟਡ ਜਿਹੜੀ ਫਿਰੋਜ਼ਪੁਰ ਰੋਡ ਦਾ ਵੀ ਜ਼ਿਕਰ ਕਰਦੇ।
ਮੇਰੀ ਗੱਲ ਸੁਣੋ ਬਈ ਯਾਰ, ਬੜੀ ਹਾਸੋਹੀਣੀ ਜਿਹੀ ਗੱਲ ਹੋ ਜਾਂਦੀ ਹੈ ਗਗਨ ਜੀ। ਹਾਂ, ਇਹ ਕਹਿ ਦੇਣ ਵੀ ਹਾਂ ਮੈਂ ਪੂਰਾ ਕਰਾਉਣ 'ਚ ਥੋੜ੍ਹਾ ਜਿਹਾ ਇਹਦੇ 'ਚ ਯੋਗਦਾਨ ਪਾਇਆ ਤਾਂ ਗੱਲ ਸਮਝ ਆਉਂਦੀ ਹੈ। ਤੁਸੀਂ ਦੱਸੋ ਵੀ ਇੱਥੇ ਰੈਵਨਿਊ ਮਹਿਕਮੇ ਦਾ ਕੀ ਹਾਲ ਹੈ, ਤੁਸੀਂ ਦੱਸੋ ਸਬ ਸਬ ਰਜਿਸਟਰਾਰ ਦਫ਼ਤਰਾਂ ਦਾ ਕੀ ਹਾਲ ਹੈ, ਤੁਸੀਂ ਦੱਸੋ ਡੀਟੀਓ ਦਫ਼ਤਰ ਕਿਉਂ ਬੰਦ ਪਏ ਨੇ। ਅੱਜ ਜਵਾਬਦੇਹੀ ਉਹਨਾਂ ਦੀ ਹੈ। ਇੱਥੇ ਕਹਿੰਦੇ ਆ ਵੀ ਮੈਂ ਵਪਾਰੀਆਂ ਵਾਸਤੇ ਬਹੁਤ ਕੁਝ ਕਰਦਾ, ਵਪਾਰੀਆਂ ਵਾਸਤੇ ਹੋਰ ਤਾਂ ਕੁਝ ਨਹੀਂ ਹੋ ਰਿਹਾ, ਜੀਐਸਟੀ ਦੀਆਂ ਰੇਡਾਂ ਪੈ ਰਹੀਆਂ, ਲਗਾਤਾਰ ਪੈ ਰਹੀਆਂ।
ਹਾਂ। ਹੂੰ।
ਡਰੱਗ ਇਸ਼ੂ ਦੀ ਗੱਲ ਕਰਦੇ, ਐਡਾ ਭਾਰੀ ਹੈ।
ਇਕੱਤੀ ਤਰੀਕ ਤੱਕ ਦਾ ਅਲਟੀਮੇਟਮ ਹੈ ਐਸਐਸਪੀਆਂ ਨੂੰ, ਸੀਪੀ ਨੂੰ।
ਹਾਂ, ਪਤਾ ਲੱਗ ਜੂਗਾ ਇਕੱਤੀ ਤੋਂ, ਹਾਂ ਪਤਾ ਲੱਗ ਜੂ ਇਕੱਤੀ ਤੋਂ ਬਾਅਦ।
ਵੈਸਟ ਜ਼ਿਮਨੀ ਚੋਣ ਹੈ ਔਰ ਇਹ ਚੀਜ਼ ਮੰਨੀ ਜਾ ਰਹੀ ਹੈ ਕਿ ਜਿਹੜਾ ਵੀ ਇਸ ਚੋਣ ਨੂੰ ਜਿੱਤਦਾ ਉਹਦਾ ਕੱਦ ਬਹੁਤ ਵੱਡਾ ਹੋ ਜਾਏਗਾ ਔਰ ਨਾਲ ਦੀ ਨਾਲ ਸਤਾਈ ਦੇ ਲਈ ਵੀ ਇਸ ਇਲੈਕਸ਼ਨ ਨੂੰ ਬਹੁਤ ਹੋਰ ਸਮੀਕਰਨਾਂ ਦੇ ਨਾਲ ਦੇਖਿਆ ਜਾ ਰਿਹਾ।
ਇਹ ਕੱਦ ਕਿੱਡਾ ਵੱਡਾ ਹੋ ਜਾਏਗਾ, ਇਸ ਇਹ ਸੋਚ ਨਾਲ ਤਾਂ ਇਲੈਕਸ਼ਨ ਹੀ ਨਹੀਂ ਲੜੇ ਜਾਂਦੇ। ਇਲੈਕਸ਼ਨ ਲੜਨ ਦੇ ਮੁੱਦੇ ਹੁੰਦੇ ਆ। ਇਲੈਕਸ਼ਨ 'ਚ ਤੁਸੀਂ ਕੀ ਸੋਚ ਰੱਖਦੇ ਹੋ, ਜਿਸ ਇਲਾਕੇ 'ਚ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ ਉਹਦੇ 'ਚ ਤੁਹਾਡਾ ਲੋਕਾਂ ਨਾਲ ਕੌਂ ਕੰਟੈਕਟ ਕਿੱਦਾਂ ਦਾ ਹੈ, ਤੁਸੀਂ ਉਸ ਇਲਾਕੇ ਦੀ ਬਿਹਤਰੀ ਵਾਸਤੇ ਕੀ ਸੋਚ ਰੱਖਦੇ ਹੋ, ਜਾਂ ਜਿਹੜੀ ਪਾਰਟੀ ਰੂਲਿੰਗ 'ਚ ਹੈ ਉਹਨੇ ਕੀ ਕੰਮ ਕਰਿਆ ਜਾਂ ਨਹੀਂ ਕਰਿਆ, ਉਹਨਾਂ ਦੇ ਜਿਹੜੇ ਤਿੰਨ ਸਵਾ ਤਿੰਨ ਸਾਲ ਦੀ ਕਾਰਗੁਜ਼ਾਰੀ ਤੋਂ ਲੋਕ ਖੁਸ਼ ਹੈ ਕਿ ਨਹੀਂ ਖੁਸ਼ ਹੈ। ਇਹ ਇਲੈਕਸ਼ਨ ਤਾਂ ਮੁੱਦਿਆਂ 'ਤੇ ਹੈ ਔਰ ਵਿਚਾਰਧਾਰਾ 'ਤੇ ਹੈ।
ਹੂੰ ਵੈ ਹੂੰ ਚਲੋ, ਇਹ ਇੱਕ ਇੱਕ ਚੀਜ਼ ਇਹ ਵੀ ਹੁੰਦੀ ਹੈ ਨਾ ਕਿ ਜੇਕਰ ਵੈਸਟ ਜਿੱਤਦੇ ਹੋ ਤਾਂ ਜ਼ਿੰਮੇਵਾਰੀਆਂ ਵੱਡੀਆਂ ਮਿਲਣਗੀਆਂ, ਕਿਉਂਕਿ ਸੰਜੀਵ ਅਰੋੜਾ ਦੇ ਲਈ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜੇ ਉਹ ਇੱਥੋਂ ਜਿੱਤ ਜਾਂਦੇ ਨੇ ਕੋਈ ਵੱਡਾ ਮੰਤਰਾਲਾ ਉਹਨਾਂ ਨੂੰ ਮਿਲ ਸਕਦਾ ਜਾਂ ਫਿਰ ਉਪ ਮੁੱਖ ਮੰਤਰੀ ਤੱਕ ਦੀ ਗੱਲ ਕਹੀ ਜਾ ਰਹੀ ਹੈ, ਤਾਂ ਪ੍ਰੈਸ਼ਰ ਬਹੁਤ ਆ ਜਾਂਦਾ।
ਇਲੈਕਸ਼ਨ ਕੱਦਾਂ ਦੇ ਉੱਤੇ ਤਾਂ ਲੜੀ ਨਹੀਂ ਜਾਂਦੀ।
ਜੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਤੁਸੀਂ ਵੈਸਟ ਨੂੰ ਬਹੁਤ ਲੰਮਾ ਸਮਾਂ ਰਿਪਰੈਜ਼ੈਂਟ ਕੀਤਾ, ਕੌਂਸਲਰ ਤੋਂ ਲੈ ਕੇ ਉਸ ਤੋਂ ਬਾਅਦ ਤੁਸੀਂ ਜਿੱਤੇ ਦੋ ਹਜ਼ਾਰ ਬਾਰਾਂ ਦੇ ਵਿੱਚ, ਫਿਰ ਜਦੋਂ ਸਤਾਰਾਂ 'ਚ ਜਿੱਤਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਮੰਤਰੀ ਵੀ ਰਹਿੰਦੇ ਹੋ, ਤਾਂ ਤੁਸੀਂ ਇਸ ਇਲਾਕੇ ਨੂੰ ਤਾਂ ਬਹੁਤ ਦੇਖਿਆ, ਤੁਹਾਨੂੰ ਕੀ ਚੇਂਜਸ ਲੱਗੀਆਂ ਤਿੰਨ ਸਾਲਾਂ ਦੇ ਵਿੱਚ, ਜਾਂ ਤੁਹਾਨੂੰ ਲੱਗਿਆ ਕਿ ਤੁਹਾਡੇ ਕੰਪੈਰੀਜ਼ਨ ਦੇ ਵਿੱਚ ਕੀ ਕੁਛ ਕੰਮ ਹੋਏ ਨੇ?
ਨਹੀਂ, ਕੰਪੈਰੀਜ਼ਨ ਤਾਂ ਲੋਕ ਦੱਸਣਗੇ।
ਹੂੰ
ਅਤੇ ਜਦੋਂ ਹੁਣ ਅਸੀਂ ਜਾਂਦੇ ਹਾਂ ਸਵਾ ਤਿੰਨ ਸਾਲ ਬਾਅਦ ਦੁਬਾਰਾ ਅਨਫੋਰਚੂਨੇਟ ਇਲੈਕਸ਼ਨ ਜੇ ਆ ਗਏ, ਅਤੇ ਲੋਕ ਆਪ ਹੀ ਕਹਿੰਦੇ ਆ ਜੀ ਵੀ ਤਿੰਨ ਸਾਲ ਦੇ ਵਿੱਚ ਪੱਥਰ ਨਹੀਂ ਲੱਗਿਆ, ਜੋ ਤੁਸੀਂ ਕਰ ਗਏ ਬਸ ਉਹੀ ਕਰ ਗਏ, ਉਸ ਤੋਂ ਬਾਅਦ ਡਿਵੈਲਪਮੈਂਟ ਨਾਮ ਦਾ ਕੋਈ ਚੀਜ਼ ਹੀ ਨਹੀਂ ਹੈ।
ਹੂੰ
ਉਹ ਡਿਵੈਲਪਮੈਂਟ ਦੇ ਨਾਲ ਨਾਲ ਸਭ ਤੋਂ ਬੜੀ ਚੀਜ਼ ਹੁੰਦੀ ਹੈ ਗਗਨ ਜੀ, ਹੋਰ ਇਸ਼ੂਜ਼ ਨੇ ਜਿਹੜੇ ਸਟੇਟ ਨਾਲ ਰਿਲੇਟਡ ਰਹਿੰਦੇ ਆ। ਸਟੇਟ ਗਵਰਨਮੈਂਟ ਦੀ ਪਰਫਾਰਮੈਂਸ ਕਿੱਦਾਂ ਦੀ ਹੈ, ਸਟੇਟ ਗਵਰਨਮੈਂਟ ਅਲੱਗ-ਅਲੱਗ ਸੈਕਟਰ 'ਚ ਕਿੱਦਾਂ ਦਾ ਪਰਫਾਰਮ ਕਰਦੀ ਹੈ। ਐਵੇਂ ਮੌਕੇ ਦੀ ਮੌਕੇ ਇੱਕ ਮਹੀਨੇ ਲਈ ਕੁਛ ਡਰਾਮੇਬਾਜ਼ੀ ਹੋ ਜਾਏ, ਇਹ ਲੋਕਾਂ ਨੂੰ ਸੋਚਣਾ ਪਊ ਵੀ ਇਹ ਆ ਮਹੀਨੇ ਦੀ ਜਿਹੜੀ ਉਛਲ ਕੂਦ ਹੋ ਰਹੀ ਹੈ ਉਹਨੂੰ ਦੇਖਣਾ ਜਾਂ ਸਵਾ ਤਿੰਨ ਸਾਲ ਕੀ ਹੋਇਆ ਔਰ ਅੱਗੇ ਪੌਣੇ ਦੋ ਸਾਲ ਕੀ ਹੋਣ ਜਾਣਾ।
ਇਹ ਲੋਕੀ ਸਮਝਣਗੇ, ਦੱਸ ਪਾਉਂਗੇ ਲੋਕਾਂ ਨੂੰ?
ਇਹ ਇਹ ਲੋਕਾਂ ਨੂੰ ਅਸੀਂ ਤਾਂ ਸਮਝਾਉਂਦੇ ਜਾ ਰਹੇ ਹਾਂ ਵੀ ਸਵਾ ਤਿੰਨ ਸਾਲ 'ਚ ਤਾਂ ਬਿਲਕੁਲ ਕਿਸੇ ਨੇ ਪੁੱਛਿਆ ਨਹੀਂ।
ਹੂੰ
ਉਦੋਂ ਜਿਹੜੇ ਕੈਂਡੀਡੇਟ ਨੇ ਇਹ ਵੀ ਐਮ ਪੀ ਵੀ ਸੀਗੇ ਅਤੇ ਲੋਕਾਂ ਨੂੰ ਕਿਤੇ ਲੋਕਾਂ ਨਾਲ ਰਾਬਤਾ ਕੁਝ ਵੀ ਨਹੀਂ। ਹੁਣ ਆਹ ਜਿਹੜੇ ਪ੍ਰੋਜੈਕਟ ਦੱਸੇ ਜਾ ਰਹੇ ਆ ਵੀ ਮੈਂ ਆਹ ਕਰ ਰਿਹਾ, ਉਹ ਕਰ ਰਿਹਾ, ਮੈਂ ਆਹ ਕੀਤਾ ਜਾਂ ਉਹ ਕੀਤਾ, ਲੋਕਾਂ ਨੂੰ ਬਹੁਤਿਆਂ ਨੂੰ ਪਤਾ ਹੈ। ਮੈਂ ਤਾਂ ਇੱਕ ਚੀਜ਼ ਨਹੀਂ ਦੱਸਦਾ ਕਿਸੇ ਨੂੰ ਮੈਂ ਕੀਤੀ ਹੈ, ਅਤੇ ਲੋਕ ਕਹਿੰਦੇ ਆ ਤੂੰ ਕੀਤੀ ਹੈ।
ਹੂੰ ਉਹ ਤਾਂ ਹਲਵਾਰੇ ਵਾਲੇ ਏਅਰਪੋਰਟ ਦਾ ਵੀ ਜ਼ਿਕਰ ਕਰਦੇ ਆ, ਐਲੀਵੇਟਡ ਜਿਹੜੀ ਫਿਰੋਜ਼ਪੁਰ ਰੋਡ ਦਾ ਵੀ ਜ਼ਿਕਰ ਕਰਦੇ ਆ। ਹਾਲਾਂਕਿ ਜਿਹੜੇ ਤੁਸੀਂ ਹੀਰੋ ਬੇਕਰੀ ਚੌਂਕ ਲੁਧਿਆਣੇ ਦਾ ਬੜਾ ਰਸ਼ ਵਾਲਾ ਇਲਾਕਾ ਸੀ, ਅੰਡਰਪਾਥ, ਓਵਰਬ੍ਰਿਜ, ਇਹਦਾ ਜ਼ਿਕਰ ਤਾਂ ਚਲੋ ਉਹਨਾਂ ਨੇ ਨਹੀਂ ਕੀਤਾ, ਉਹ ਉਹ ਆਪਣੇ ਖਾਤੇ ਪਾਉਂਦੇ ਦੂਜੇ।
ਮੇਰੀ ਗੱਲ ਸੁਣੋ ਬਈ ਯਾਰ, ਬੜੀ ਹਾਸੋਹੀਣੀ ਜਿਹੀ ਗੱਲ ਹੋ ਜਾਂਦੀ ਹੈ ਗਗਨ ਜੀ। ਹਾਂ, ਇਹ ਕਹਿ ਦੇਣ ਵੀ ਹਾਂ ਮੈਂ ਪੂਰਾ ਕਰਾਉਣ 'ਚ ਥੋੜ੍ਹਾ ਜਿਹਾ ਇਹਦੇ 'ਚ ਯੋਗਦਾਨ ਪਾਇਆ ਤਾਂ ਗੱਲ ਸਮਝ ਆਉਂਦੀ ਹੈ। ਪਰ ਯਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਬਨਿਟ ਮਿਨਿਸਟਰ ਮੈਂ ਸੀ, ਉਹਦੇ 'ਚ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਇਹ ਏਜੰਡਾ ਲਿਆਂਦਾ, ਉਹਦੇ 'ਚ ਅਪਰੂਵ ਹੋਇਆ। ਉਸ ਤੋਂ ਬਾਅਦ ਐਵੀਏਸ਼ਨ ਮਿਨਿਸਟਰੀ ਇਨਵੋਲਵ ਹੋਈ, ਸਟੇਟ ਗਵਰਨਮੈਂਟ ਜਗ੍ਹਾ ਐਕਵਾਇਰ ਕਰਦੀ ਹੈ, ਉਹਨਾਂ ਨੂੰ ਦਿੰਦੀ ਹੈ, ਉੱਥੇ ਟੈਂਡਰ ਲੱਗਦੇ ਆ, ਰੀਚਿਸ ਬਣਦੀਆਂ, ਸੜਕਾਂ ਬਣਦੀਆਂ, ਉੱਥੇ ਢਾਂਚਾ ਸ਼ੁਰੂ ਹੁੰਦਾ ਬਣਨਾ। ਹਰੇਕ ਜਗ੍ਹਾ 'ਤੇ ਜਾ ਕੇ ਦੇਖੋ ਡਾਕਟਰ ਅਮਰ ਸਿੰਘ ਦਾ ਪੱਥਰ ਹੈ, ਜਿਹੜੇ ਐਮ ਪੀ ਹੈ ਫਤਿਹਗੜ੍ਹ ਸਾਹਿਬ ਤੋਂ, ਕਿਉਂਕਿ ਉਹ ਇਲਾਕਾ ਫਤਿਹਗੜ੍ਹ ਸਾਹਿਬ 'ਚ ਪੈਂਦਾ ਆ।
ਹੂੰ ਹਾਂਜੀ ਹਾਂਜੀ।
ਅਤੇ ਹੁਣ ਆ ਕੇ ਇੱਥੇ ਤੁਸੀਂ ਇੱਕ ਗੱਲ ਨੂੰ ਇੰਨੀ ਵਾਰੀ ਰਿਪੀਟ ਕਰਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰੋ, ਉਹਦਾ ਕੋਈ ਫਾਇਦਾ ਨਹੀਂ ਹੈ। ਇੱਕ ਐਮ ਪੀ ਚਿੱਠੀ ਲਿਖ ਸਕਦਾ ਹੈ ਬਈ ਹਾਂ ਇਹ ਇਸ ਕੰਮ ਨੂੰ ਤੁਸੀਂ ਜਲਦੀ ਪੂਰਾ ਕਰੋ, ਪਰ ਨਾਲ ਦੀ ਨਾਲ ਇਹ ਵੀ ਤਾਂ ਦੇਖਿਓ ਡਿਲੇ ਕਿਸ ਪਾਰਟ 'ਤੇ ਹੈ।
ਹੂੰ
ਚਿੱਠੀ ਤੁਸੀਂ ਲਿਖ ਰਹੇ ਹੋ ਐਵੀਏਸ਼ਨ ਮਿਨਿਸਟਰੀ ਨੂੰ, ਅਤੇ ਜੇ ਉਹ ਚਿੱਠੀ ਜਿਹੜੀ ਉਹ ਵਾਪਸ ਪਾਉਂਦੀ ਹੈ ਵੀ ਸਟੇਟ ਦਾ ਸ਼ੇਅਰ ਨਹੀਂ ਆਇਆ। ਤੁਸੀਂ ਦੋ ਹਜ਼ਾਰ ਬਾਈ ਜਦੋਂ ਸਰਕਾਰ ਹਰਦੀ ਹੈ, ਮਾਰਚ ਦੀਆਂ ਅਖਬਾਰਾਂ ਚੱਕ ਲਓ, ਉਹਦੇ 'ਚ ਲਿਖਦਾ ਵੀ ਸਟੇਟ ਨੇ ਆਪਣਾ ਸ਼ੇਅਰ ਰੋਕ ਲਿਆ ਅਤੇ ਕੰਮ ਇਸ ਕਰਕੇ ਬੰਦ ਹੈ, ਅਖਬਾਰਾਂ ਹੀ ਲਿਖਦੀਆਂ।
ਹੂੰ
ਅਤੇ ਨਵੰਬਰ ਦਸੰਬਰ 'ਚ ਜਾ ਕੇ ਸ਼ੇਅਰ ਦੀ ਇੱਕ ਕਿਸ਼ਤ ਭੇਜਦੇ ਆ ਅਤੇ ਕੰਮ ਦੁਬਾਰਾ ਸ਼ੁਰੂ ਹੁੰਦਾ। ਉਹੀ ਕੰਮ ਜਿਹੜਾ ਛੇ ਮਹੀਨੇ 'ਚ ਪੂਰਾ ਹੋਣਾ ਸੀਗਾ, ਅੱਜ ਤਿੰਨ ਸਾਲ ਪੂਰਾ ਹੋਣ ਤੋਂ ਬਾਅਦ ਹਲੇ ਕੋਈ ਉਮੀਦ ਨਹੀਂ। ਇਹ ਮੈਂ ਤੁਸੀਂ ਐਲੀਵੇਟਡ ਰੋਡ ਦੀ ਗੱਲ ਕਰੀ, ਸੁਖਬੀਰ ਜੀ ਨੇ ਸ਼ੁਰੂ ਕਰਿਆ ਸੀ। ਇਹਦੇ 'ਚ ਜਿੰਨੀ ਅਮੈਂਡਮੈਂਟ ਹੋਈ, ਉਹ ਅਮੈਂਡਮੈਂਟ ਤਾਂ ਉਦੋਂ ਹੋਈਆਂ ਜਦੋਂ ਅਰੋੜਾ ਸਾਹਿਬ ਦਾ ਪੋਲੀਟੀਕਲ ਜਨਮ ਵੀ ਨਹੀਂ ਸੀ ਹੋਇਆ। ਹਾਂ, ਅਖੀਰਲੀ ਲੈਗ ਜਦੋਂ ਉਤਰਨੀਆਂ ਸੀਗੀਆਂ ਆਹ ਫਰਨੀਚਰ ਮਾਰਕੀਟ ਵੱਲ, ਉਦੋਂ ਅਸੀਂ ਇਲੈਕਸ਼ਨ ਤੋਂ ਹਾਰ ਗਏ ਅਤੇ ਉਹ ਇਹਨਾਂ ਦੇ ਟਾਈਮ 'ਤੇ ਪੂਰਾ ਹੋ ਗਈਆਂ, ਅਤੇ ਤੁਸੀਂ ਲਿਖ ਲਓ ਵੀ ਇਹ ਮੈਂ ਪੂਰੀ ਕਰਾਈ। ਮੈਂ ਕਿਹਾ ਜੀ ਹਰ ਕੰਮ ਕਰੋ, ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਲੁਧਿਆਣੇ ਦੀ ਤਰੱਕੀ 'ਚ ਹਿੱਸਾ ਪਾਓ।
ਪਰ ਯਾਰ, ਤੁਸੀਂ ਇਹ ਦੱਸੋ ਵੀ ਤੁਸੀਂ ਕਿਹੜਾ ਪ੍ਰੋਜੈਕਟ ਕਨਸੀਵ ਕਰਿਆ?
ਕੋਈ ਨਹੀਂ ਕਰਿਆ।
ਕਿਹੜਾ ਪ੍ਰੋਜੈਕਟ ਕਨਸੀਵ ਕਰਿਆ? ਕਨਸੀਵ ਸਮਝਦੇ ਹੋ ਨਾ? ਕਿਹੜਾ ਪ੍ਰੋਜੈਕਟ ਤੁਸੀਂ ਸੋਚਿਆ ਵੀ ਇਹ ਲੁਧਿਆਣੇ ਵਾਸਤੇ ਜ਼ਰੂਰੀ ਹੈ? ਉਹ ਇੱਕ ਦਾ ਨਾਮ ਲਓ। ਮੇਰਾ ਤਾਂ ਸਿੱਧਾ ਸਵਾਲ ਹੈ। ਮੈਂ ਆਹ ਪੂਰਾ ਕਰਾਇਆ, ਇਹ ਤੁਸੀਂ ਸੋਚਿਆ? ਸੋਚ ਤਾਂ ਕਿਸੇ ਹੋਰ ਦੀ ਸੀ। ਪੂਰਾ ਕਰਾਉਣ ਦੇ ਵਿੱਚ ਦੇਰੀ ਕਿੱਧਰੋਂ ਹੋਈ? ਇਹ ਸਵਾਲ ਖੜਾ ਹੈ, ਇਹਨੂੰ ਪੁੱਛਣਾ ਪਏਗਾ।
ਹੂੰ
ਪਰ ਚਲੋ, ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਜਦੋਂ ਲੁਧਿਆਣੇ ਦੀ ਤਰੱਕੀ ਹੁੰਦੀ ਹੈ। ਮੇਰਾ ਤਾਂ ਆਪ ਦੀ ਸੋਚ ਰਹੀ ਵੀ ਅਸੀਂ
ਤੁਹਾਡੇ ਵੈਸੇ ਕਿਸੇ ਸਮੇਂ ਦੋਸਤੀ ਰਹੀ?
ਮੇਰੀ ਤਾਂ ਸਾਰੇ ਲੁਧਿਆਣੇ ਵਾਲਿਆਂ ਨਾਲ ਦੋਸਤੀ ਹੈ।
ਘੁੰਮਣ ਹੋਰੀ ਵੀ ਕਹਿੰਦੇ ਕਹਿੰਦੇ ਮੈਂ ਤਾਂ ਲੜਿਆ Bharat Bhushan Ashu.
ਬਿਲਕੁਲ ਮੇਰੇ ਦੋਸਤ ਬਿਲਕੁਲ ਬਿਲਕੁਲ ਮੇਰੀ ਦੋਸਤੀ ਹੈ। ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ, ਮੈਂ ਕੋਈ ਮੈਨੂੰ ਦੋਸਤ ਮੰਨੇ ਨਾ ਮੰਨੇ,
ਦੋਸਤ ਫਿਰ ਆਮੋ ਸਾਹਮਣੇ ਨੇ ਇਸ ਵੇਲੇ?
ਸਰ, ਆਮੋ ਸਾਹਮਣੇ ਕੁਝ ਨਹੀਂ ਹੈ, ਆਈਡੀਓਲੋਜੀ ਦੀ ਲੜਾਈ ਹੈ। ਵੀ ਇੱਕ ਸੋਚ ਹੈ ਮੇਰੀ, ਆਹ ਸੋਚ ਹੈ, ਮੈਂ ਲੁਧਿਆਣੇ ਵਾਸਤੇ ਇਹ ਕਰ ਸਕਦਾ। ਉਹਨਾਂ ਦੀ ਆਪ ਦੀ ਸੋਚ ਹੈ, ਉਹਨਾਂ ਦੀ ਪਾਰਟੀ ਦੀ ਸੋਚ ਹੈ। ਉਹਨਾਂ ਨੇ ਤਾਂ ਅੱਜ ਜਵਾਬਦੇਹੀ ਜਿਹੜਾ ਰੂਲਿੰਗ ਪਾਰਟੀ ਹੈ ਉਹਦੀ ਹੈ, ਜਵਾਬਦੇਹੀ ਤਾਂ ਉਹਨਾਂ ਦੀ ਹੈ। ਬਈ ਤੁਸੀਂ ਦੱਸੋ ਵੀ ਲਾਅ ਐਂਡ ਆਰਡਰ ਕਿੱਥੇ ਹੈ? ਤੁਸੀਂ ਦੱਸੋ ਵੀ ਇੱਥੇ ਰੈਵਨਿਊ ਮਹਿਕਮੇ ਦਾ ਕੀ ਹਾਲ ਹੈ? ਤੁਸੀਂ ਦੱਸੋ ਸਬ ਸਬ ਰਜਿਸਟਰਾਰ ਦਫ਼ਤਰਾਂ ਦਾ ਕੀ ਹਾਲ ਹੈ? ਤੁਸੀਂ ਦੱਸੋ ਡੀਟੀਓ ਦਫ਼ਤਰ ਕਿਉਂ ਬੰਦ ਪਏ ਨੇ? ਅੱਜ ਜਵਾਬਦੇਹੀ ਉਹਨਾਂ ਦੀ ਹੈ। ਤੁਸੀਂ ਲੋਕਾਂ ਤੋਂ ਆਪਣੀ ਸਟੇਟ ਦੀ ਗਵਰਨੈਂਸ ਤੋਂ ਧਿਆਨ ਹਟਾ ਕੇ ਤੇ ਧਿਆਨ ਤੁਸੀਂ ਲਗਾਉਣਾ ਚਾਹੁੰਦੇ ਹੋ, ਲਿਆਓ ਮੈਂ ਸੜਕ ਬਣਾ ਦਿਆਂ, ਲਿਆਓ ਮੈਂ ਪਾਰਕ ਨੂੰ ਰੰਗ ਕਰਾ ਦਿਆਂ। ਹੁਣ ਸੜਕਾਂ ਪਾਰਕਾਂ ਤਾਂ ਇਲੈਕਸ਼ਨ ਤਾਂ ਚਾਰ ਮਹੀਨੇ ਪਹਿਲਾਂ ਹੋ ਗਿਆ ਗਗਨ ਜੀ। ਉਹ ਤਾਂ ਕਾਰਪੋਰੇਸ਼ਨ ਨੇ ਬਣਾਉਣੀ ਹੈ ਤੇ ਉੱਥੇ ਮੇਅਰ ਕੌਂਸਲਰ ਬੈਠੇ ਹੈ। ਉਹ ਕੰਮ ਐਮਪੀ ਜਾਂ ਥੱਲੇ MLA ਦੇ ਨਹੀਂ ਹੈ। MLA ਸਟੇਟ ਗਵਰਨਮੈਂਟ ਦੇਖੇ, ਸਟੇਟ ਗਵਰਨਮੈਂਟ ਦਾ ਤੁਸੀਂ ਦੱਸੋ ਵੀ ਅੱਜ ਦੀ ਤਾਰੀਖ 'ਚ ਸਾਰੇ ਪੰਜਾਬ ਨੂੰ ਪੁੱਛ ਲਓ ਕੀ ਹਾਲ ਹੈ।
ਸਰਕਾਰ
ਇੱਥੇ ਇੱਥੇ ਕਹਿੰਦੇ ਆ ਵੀ ਮੈਂ ਵਪਾਰੀਆਂ ਵਾਸਤੇ ਬਹੁਤ ਕੁਝ ਕਰਦਾ। ਵਪਾਰੀਆਂ ਵਾਸਤੇ ਹੋਰ ਤਾਂ ਕੁਝ ਨਹੀਂ ਹੋ ਰਿਹਾ, ਜੀਐਸਟੀ ਦੀਆਂ ਰੇਡਾਂ ਪੈ ਰਹੀਆਂ, ਲਗਾਤਾਰ ਪੈ ਰਹੀਆਂ।
ਵਪਾਰੀ ਨਾਲ ਨੇ, ਵਪਾਰੀਆਂ ਨੂੰ ਮਿਲਦੇ ਹੋ, ਕੀ ਕਹਿੰਦੇ? ਉਹ ਕਹਿੰਦੇ ਕਿ ਮੈਂ ਤਾਂ ਆਪ ਇੱਕ ਬਿਜ਼ਨਸਮੈਨ ਆ ਤਾਂ ਮੈਂ ਬਿਜ਼ਨਸਮੈਨ ਦੀਆਂ ਸਮੱਸਿਆਵਾਂ ਬਹੁਤ ਚੰਗੀ ਤਰ੍ਹਾਂ ਨੇੜਿਓਂ ਦੇਖੇ, ਉਹਨਾਂ ਦੇ ਦਰਦ ਹੱਲ ਕਰਾ ਰਿਹਾ।
ਮੈਂ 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 ਦੋਸਤ ਹੈ, ਮੈਂ ਪਰਸਨਲ ਗੱਲ ਨਹੀਂ ਕਰਨੀ ਉਹਨਾਂ ਦੇ ਕਾਰੋਬਾਰਾਂ ਤੇ। ਸੋ ਸੋ ਇਸ ਗੱਲ ਨੂੰ ਤਾਂ ਰਹਿਣ ਹੀ ਦਈਏ ਵੀ
ਹਲਕੀ ਹਲਕਾ ਜਿਹਾ ਕੋਈ ਦੱਸ ਦਿਓ, ਕੋਟ ਕਰਨੀ।
ਕੀ ਦਰਦ ਨੇ ਉਹਨਾਂ ਦੇ। ਗਏ ਸੀਗੇ ਵਪਾਰੀ ਇਕੱਠੇ ਹੋ ਕੇ ਵੀ ਜੀਐਸਟੀ ਤੋਂ ਰਾਹਤ ਦਿਲਾਓ, ਜਿਹੜੀਆਂ ਰੇਡਾਂ ਪੈਂਦੀਆਂ, ਦਿਲਾ ਨਾ ਦਿੱਤੀ।
ਨਹੀਂ ਸੁਣਦੀ ਗੱਲ ਸਰਕਾਰ ਉਹਨਾਂ ਦੀ?
ਸਾਹਿਬ, ਸਰਕਾਰ 'ਚ ਹੈ ਹੀ ਕੀ? ਕੀ ਇਹਨਾਂ ਨੇ ਕਹਿਤਾ ਬਈ ਲੁੱਟਾਂ ਖੋਹਾਂ ਬੰਦ ਹੋ ਜਾਣਗੀਆਂ? ਕੀ ਅੱਜ ਹੀ ਮਜੀਠੇ ਬੰਬ ਬਲਾਸਟ ਹੋ ਗਿਆ ਔਰ ਇੱਕ ਮੌਤ ਹੋ ਗਈ, ਕੋਈ ਆਸ਼ਵਾਸਨ ਹੈ? ਕੀ ਕਰੋਗੇ ਸੜਕਾਂ ਦਾ, ਕੀ ਕਰੋਗੇ ਪਾਰਕਾਂ ਦਾ, ਅਗਰ ਤੁਹਾਡੀ ਜ਼ਿੰਦਗੀ ਸੇਫ ਨਹੀਂ ਹੈ?